ਅਸੀਂ ਆਪਣੇ ਬੱਚਿਆਂ ਦੇ ਪੰਜਾਬ ਤੋਂ ਬਾਹਰ ਰਹਿ ਕੇ ਵੀ ਕੇਸ ਰਖਾਏ, ਸਿਰਾਂ ਤੇ ਪੱਗਾਂ ਬੰਨ੍ਹਾਈਆਂ। ਜਦੋਂ ਸਾਡੇ ਬੱਚੇ ਆਪਣੇ ਵਾਪਸ, ਜਦੋਂ ਅਸੀਂ ਉਹਨਾਂ ਨੂੰ ਲੈ ਕੇ ਜਾਂਦੇ ਹਾਂ ਪੰਜਾਬ, ਉਹ ਸਾਨੂੰ ਪਹਿਲਾ ਸਵਾਲ ਕਰਦੇ ਆ, ਕੀ ਮਾਂ ਕੇਸ ਰੱਖਣੇ ਸਿੱਖ ਲਈ ਜ਼ਰੂਰੀ ਆ? ਤੇ ਅਸੀਂ ਉਹਨੂੰ ਕਹਿੰਦੇ ਹਾਂ ਪੁੱਤ, ਕੇਸ ਰੱਖਣੇ ਸਿੱਖ ਲਈ ਜ਼ਰੂਰੀ ਆ। ਉਹ ਫਿਰ ਅੱਗਿਓਂ ਸਵਾਲ ਕਰਦੇ ਆ, ਫਿਰ ਭੂਆ ਦੇ ਪੁੱਤ ਨੇ ਕਿਉਂ ਨਹੀਂ ਰੱਖੇ, ਚਾਚੇ ਦੇ ਪੁੱਤ ਨੇ ਕਿਉਂ ਨਹੀਂ ਰੱਖੇ? ਤੁਸੀਂ ਸਾਨੂੰ ਤੇ ਕਹਿੰਦੇ ਆ, ਅਸੀਂ ਤੇ ਪੰਜਾਬ ਤੋਂ ਬਾਹਰ ਬੈਠੇ ਆ, ਤੁਸੀਂ ਤੇ ਪੰਜਾਬ ਦੇ ਵਿੱਚ ਬੈਠੇ ਹੋ। ਕੀ ਜਵਾਬ ਹੈ ਜੀ ਸਾਡੇ ਕੋਲ? ਨੌਜਵਾਨਾਂ ਨੇ ਕੰਨਾਂ 'ਚ ਮੁੰਦਰਾਂ ਪਾ ਲਈਆਂ, ਘਰਾਂ ਵਿੱਚ ਕੇਸ ਸਾਡੇ ਚਲੇ ਗਏ, ਕਿਉਂਕਿ ਉਹਦਾ ਕਾਰਨ ਅਸੀਂ ਗੁਰੂ ਨਾਲੋਂ ਟੁੱਟ ਗਏ। ਵੀਰਵਾਰ ਸਾਨੂੰ ਚੇਤਾ ਹੁੰਦਾ, ਜਿਹੜੇ ਮੜ੍ਹੀਆਂ ਤੇ ਦੀਵਾ ਜਗਾਉਂਦੇ ਨੇ ਉਹਨਾਂ ਨੂੰ ਵੀਰਵਾਰ ਦੀਵਾ ਜਗਾਉਣ ਦਾ ਚੇਤਾ ਹੁੰਦਾ, ਗੁਰਦੁਆਰੇ ਜਾਣਾ ਭੁੱਲ ਹੀ ਗਿਆ ਸਾਨੂੰ ਕਿ ਸਵੇਰੇ ਜਾ ਕੇ ਭਾਈ ਸਾਹਿਬ ਨਾਲ ਪ੍ਰਕਾਸ਼ ਵੀ ਕਰਾਉਣਾ ਹੈ, ਸ਼ਾਮਾਂ ਨੂੰ ਆਓ ਆਪਾਂ ਰਲ ਕੇ ਸੋਧਾ ਰਹਿਰਾਸ ਦਾ ਪਾਠ ਕਰੀਏ। ਤੇ ਗੁੱਸਾ ਨਾ ਮੰਨਣਾ, ਮੈਂ ਗੁਰੂ ਦੀ ਹਜ਼ੂਰੀ 'ਚ ਕਹਿਣਾ, ਜਿੱਥੇ ਮਰਜ਼ੀ ਭੱਜ ਲਾ ਬੰਦਿਆ, ਸੁੱਖ ਤੈਨੂੰ ਗੁਰੂ ਦੇ ਸਿਧਾਂਤ ਨਾਲ ਜੁੜ ਕੇ ਮਿਲਣਾ ਹੈ। ਜਿੱਥੇ ਮਰਜ਼ੀ ਭੱਜ ਲਾ। ਜੇ ਮੱਛੀ ਨੂੰ ਪਾਣੀ ਚੋਂ ਬਾਹਰ ਕੱਢ ਕੇ ਤੁਸੀਂ ਇਹ ਪੁੱਛੋ ਕਿ ਜੀਵਨ ਕੀ ਹੁੰਦਾ ਹੈ, ਉਹ ਕਹਿੰਦੀ ਇਹ ਸ਼ਬਦ ਦਾ ਜਵਾਬ ਵੀ ਮੈਂ ਤਾਂ ਦੇਵਾਂਗੀ, ਪਹਿਲਾਂ ਮੈਨੂੰ ਪਾਣੀ ਸੁੱਟ, ਕਿਉਂਕਿ ਜੀਵਨ ਹੀ ਮੇਰਾ ਪਾਣੀ ਹੈ। ਕੋਈ ਮੱਛੀ ਨੂੰ ਪਾਣੀ ਚੋਂ ਬਾਹਰ ਕੱਢ ਕੇ ਸਵਾਲ ਕਰੇ, ਉਹ ਕਹਿੰਦੀ ਇਹ ਸਵਾਲ ਦਾ ਜਵਾਬ ਮੈਂ ਦੇ ਹੀ ਨਹੀਂ ਸਕਦੀ, ਕਿਉਂਕਿ ਮੇਰਾ ਤਾਂ ਜੀਵਨ ਪਾਣੀ ਹੈ। ਜਿਉ ਮਛਲੀ, ਪਾਤਸ਼ਾਹ ਕਹਿੰਦੇ ਜਿਉ ਮਛਲੀ ਬਿਨ ਪਾਣੀਐ ਕਿਉ ਜੀਵਨ ਪਾਵੇ। ਸਹਿਜ ਕਿੰਨਾ ਘਟ ਗਿਆ। ਮੈਂ ਸਹਿਜ ਦੀ ਹੁਣੇ ਗੱਲ ਕਰ ਰਿਹਾ ਸੀ ਨਾ, ਤੀਜੇ 3 ਦਿਨ ਪਹਿਲਾਂ ਇੱਕ ਪੇਪਰ 'ਚ ਨਿਊਜ਼ ਆਈ ਕਿ ਵੱਡੇ ਭਰਾ ਨੇ ਪਾਣੀ ਗਰਮ ਧਰਿਆ ਨਹਾਉਣ ਵਾਸਤੇ। ਤੁਸੀਂ ਅੰਦਾਜ਼ਾ ਲਾਓ ਸਾਡੇ ਸਮਾਜ ਦੇ ਹਾਲਾਤ। ਸ਼ਰਮ ਆਉਂਦੀ ਆਪਣੇ ਆਪ ਨੂੰ, ਸੱਚੀ ਗੱਲ ਹੈ ਕਿ ਅਸੀਂ ਕਿਸ ਸਮਾਜ ਵਿੱਚ ਰਹਿੰਦੇ ਯਾਰ, ਇੰਨੀ ਵੀ ਸਹਿਣਸ਼ੀਲਤਾ। ਕੋਈ ਜਾਇਦਾਦ ਪਿੱਛੇ ਲੜੇ ਤੇ ਗੱਲ ਫੱਬਦੀ ਹੈ ਵੀ ਜਾਇਦਾਦ ਇੱਕ ਨੇ ਵੱਧ ਰੱਖ ਲਈ, ਦੂਜੇ ਨੂੰ ਘੱਟ ਮਿਲੀ, ਇਸ ਕਰਕੇ ਉਹ ਲੜ ਪਏ। ਵੱਡੇ ਭਰਾ ਨੇ ਪਾਣੀ ਗਰਮ ਧਰਿਆ ਸੀ ਨਹਾਉਣ ਵਾਸਤੇ, ਤੇ ਛੋਟਾ ਨਹਾਉਣ ਲੱਗ ਪਿਆ ਉਸ ਪਾਣੀ ਨਾਲ। ਉਹਦਾ ਇਹ ਪਾਣੀ ਤੇ ਮੈਂ ਗਰਮ ਧਰਿਆ ਸੀ, ਪਾਣੀ ਮੇਰਾ ਸੀ, ਇਹ ਪਾਣੀ ਮੈਂ ਪਹਿਲਾਂ ਨਹਾਉਣਾ ਸੀ। ਗੁੱਸੇ 'ਚ ਆ ਕੇ ਵੱਡੇ ਭਰਾ ਦੇ ਕੋਲੋਂ ਛੋਟੇ ਭਰਾ ਦਾ ਕਤਲ ਹੋ ਜਾਂਦਾ ਹੈ। ਅਖਬਾਰ ਦੀ ਖਬਰ ਹੈ। ਜਦੋਂ ਜੇਲ੍ਹ ਜਾਏਗਾ ਤਾਂ ਉਹਨੂੰ ਲੋਕ ਪੁੱਛਣਗੇ, ਤੇਰੇ ਕੋਲੋਂ ਕਿਹਦਾ ਕਤਲ ਹੋਇਆ, ਤੂੰ ਕਿਉਂ ਆਇਆ ਹੈ? ਸਾਰੀ ਜ਼ਿੰਦਗੀ ਉਹ ਦੱਸੂਗਾ ਕੀ ਲੋਕਾਂ ਨੂੰ ਜੀ, ਇੱਕ ਪਾਣੀ ਦੀ ਬਾਲਟੀ ਬਦਲੇ ਮੇਰੇ ਕੋਲੋਂ ਭਰਾ ਦਾ ਕਤਲ ਹੋ ਗਿਆ। ਬੋਲੋ ਪਿਆਰਿਓ, ਜਪਜੀ ਸਾਹਿਬ ਦਾ ਕੀ ਪਾਠ ਹੈ? ਜਤ ਪਹਾਰਾ। ਪਹਿਲਾਂ ਪੁੱਤ ਨਹੀਂ ਸਾਂਭੇ, ਮਾਂ ਪੋਤਰਾ ਮੰਗਣ ਆ ਗਈ ਗੁਰੂ ਕੋਲੋਂ। ਤੇ ਜੇ ਗੁਰੂ ਅੱਗਿਓਂ ਸਵਾਲ ਕਰੇ, ਮਾਤਾ ਪਹਿਲਾਂ ਪੋਤਰਾ ਪੁੱਤ ਸਾਂਭੇ ਈ, ਤੂੰ ਪੋਤਰਾ ਮੰਗਣ ਆ ਗਈ ਹੈ।
ਤੂੰ ਮੇਰੇ ਕੋਲ ਅੱਗੇ ਪੋਤਰਾ ਗਾਂਹ ਦੋਹਤਾ ਦੋਹਤੀਆਂ ਅੱਗੇ ਮੰਗਣ ਆ ਗਈ, ਪਹਿਲਿਆਂ ਨੂੰ ਕਿਉਂ ਨਹੀਂ ਸਿੱਖਿਆ ਦਿੱਤੀ? ਤੇ ਜੇ ਉਹ ਘਰ 'ਚ ਕੋਈ ਚੰਗੇ ਸੰਸਕਾਰ ਤੇ ਪੋਤੇ, ਤੇ ਕਿੱਥੇ ਭਰਾ ਆਪਣੇ ਮੂੰਹ 'ਚੋਂ ਰੋਟੀ ਕੱਢ ਕੇ ਵੀ ਭਰਾਵਾਂ ਨੂੰ ਖਵਾਉਣ। ਸਮਾਜ 'ਚ ਇਦਾਂ ਦੇ ਭਰਾ ਵੀ ਹੈਗੇ ਆ ਕਿ ਪਿਆਰ 'ਚ ਠੱਗੀ ਨਹੀਂ ਮਾਰਦਾ ਕਿਸੇ ਨਾਲ। ਕਿਸੇ ਨੇ ਪਿਆਰ ਦੀ ਡੈਫੀਨੇਸ਼ਨ ਵੇਖਣੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ 'ਚ ਧਿਆਨ ਧਰੋ। ਜਿਨ੍ਹਾਂ ਅੰਦਰ ਪਿਆਰ ਸੀ, ਚਮਕੌਰ ਸਾਹਿਬ ਦੀ ਗੜ੍ਹੀ ਛੱਡਣ ਲੱਗਿਆ ਇਹ ਨਹੀਂ ਵੇਖਿਆ ਮੇਰੇ ਸਾਹਿਬਜ਼ਾਦੇ ਕਿਹੜੇ ਬੰਨੇ ਤੇ ਮੇਰੇ ਸਿੱਖ ਕਿਹੜੇ ਬੰਨੇ ਆ। ਸਾਹਿਬਜ਼ਾਦਿਆਂ ਦੀਆਂ ਲਾਸ਼ਾਂ ਦੇ ਲਾਗੋਂ ਦੀ ਲੰਘ ਗਏ ਤੇ ਸਿੱਖਾਂ ਨੂੰ ਨਾਲ ਲੈ ਗਏ। ਪਿਆਰ ਸੀ। ਜੇ ਮੋਹ ਹੁੰਦਾ ਤੇ ਫਿਰ ਆਪਣੇ ਸਾਹਿਬਜ਼ਾਦਿਆਂ ਨੂੰ ਨਾਲ ਲੈ ਕੇ ਜਾਂਦੇ, ਸਿੱਖਾਂ ਦੀਆਂ ਲਾਸ਼ਾਂ ਦੇ ਲਾਗੋਂ ਦੀ ਲੰਘਦੇ। ਪਿਆਰ ਦੀ ਪਰਿਭਾਸ਼ਾ। ਪਿਆਰ 'ਚ ਬੰਦਾ ਬੇਈਮਾਨੀ ਨਹੀਂ ਕਰਦਾ। ਪਿਆਰ ਦੇ ਵਿੱਚ ਬੰਦਾ ਆਪਣੇ ਭਰਾ ਦੇ ਪੁੱਤ ਨਾਲ ਵੀ ਉਦਾਂ ਦਾ ਵਿਵਹਾਰ ਕਰਦਾ ਤੇ ਆਪਣੇ ਪੁੱਤ ਨਾਲ ਵੀ ਉਦਾਂ ਦਾ ਵਿਵਹਾਰ ਕਰਦਾ। ਭੈਣਾਂ, ਤਾਇਆਂ, ਚਾਚਿਆਂ ਦੇ ਬੱਚਿਆਂ ਬਾਰੇ ਵੀ ਉਦਾਂ ਹੀ ਸੋਚਦਾ, ਪਰ ਮੋਹ 'ਚ ਪਤਾ ਕੀ ਹੁੰਦਾ? ਆਪਣੇ ਬੱਚੇ ਨੂੰ ਵੱਧ ਦੇ ਦਿਓ। ਜ਼ਮੀਨ ਵੰਡਣ ਲੱਗਿਆ ਚੰਗੀ ਜ਼ਮੀਨ ਆਪਣੇ ਪੁੱਤ ਦੇ ਹਿੱਸੇ ਕਰਕੇ ਜਾਂਦਾ। ਕਈ ਵਾਰੀ ਹੁੰਦਾ ਨਾ ਸਾਂਝਾ ਕਰਨ, ਉਹ ਤਾਇਆਂ ਚਾਚਿਆਂ ਤੇ ਵਿਸ਼ਵਾਸ ਕਰ ਲੈਂਦੇ ਭਤੀਜੇ ਭਤੀਜੀਆਂ, ਕੋਈ ਗੱਲ ਨਹੀਂ ਚਾਚਾ ਤਾਇਆ ਸਾਨੂੰ ਤੇਰੇ ਤੇ ਯਕੀਨ ਆ। ਤੇ ਜਿਹੜੇ ਇਮਾਨਦਾਰ ਤਾਏ ਚਾਚੇ ਹੁੰਦੇ ਉਹ ਕਹਿੰਦਾ ਇਮਾਨਦਾਰੀ ਰੱਖਾਂਗਾ, ਜ਼ਮੀਨ ਬਰਾਬਰ ਵੰਡ ਕੇ ਦੇਵਾਂਗਾ, ਚੰਗੀ ਮਾੜੀ ਦੋਵੇਂ ਬਰਾਬਰ ਵੰਡ ਕੇ ਦੇਵਾਂਗਾ। ਤੇ ਜੇ ਮੋਹ ਆ ਜਾਏ ਨਾ, ਫਿਰ ਚੰਗੀ ਚੰਗੀ ਆਪਣੇ ਵਾਲੇ ਬੰਨੇ, ਜਿਹੜੀ ਪੈਲੀ ਮੋਟੀ ਹੋਵੇ ਉਹ ਆਪਣੇ ਵਾਲੇ ਬੰਨੇ, ਤੇ ਜਿਹੜੀ ਪੈਲੀ ਥੋੜ੍ਹੀ ਕਲਾਠੀ ਹੋਵੇ ਉਹ ਭਰਾ ਦੇ ਬੱਚਿਆਂ ਵਾਲੇ ਬੰਨੇ। ਤੇ ਅਗਲਿਆਂ ਦੇ ਕਮਾ ਕੇ ਫੇਰ ਚਾਰ ਕਿੱਲੇ ਖਰੀਦ ਲੈਣੇ ਆ। ਪਰ ਜਿਨ੍ਹਾਂ ਨਾਲ ਤੂੰ ਠੱਗੀਆਂ ਮਾਰ ਕੇ ਚੱਲਿਆ ਨਾ, ਜਿਨ੍ਹਾਂ ਬਦਲੇ ਮਾਰੀਆਂ, ਹੋ ਸਕਦਾ ਉਹਨਾਂ ਕੋਲੋਂ ਸਕੂਨ ਨਾ ਰਵੇ। ਤੇ ਹੁੰਦਾ ਇਦਾਂ ਹੀ ਆ। ਉਹ ਜਿਵੇਂ ਕਿਸੇ ਚੋਰ ਦੀ ਕਹਾਣੀ ਆਉਂਦੀ ਨਾ, ਚੋਰ ਤੇ ਚੋਰ ਦਾ ਪੁੱਤ ਤੁਰਿਆ ਜਾ ਰਿਹਾ ਸੀ, ਤੇ ਚੋਰ ਆਪਣੇ ਪੁੱਤ ਨੂੰ ਆਂਦਾ, ਪੁੱਤਾ ਉਹ ਜਿਹੜਾ ਘਰ ਨਹੀਂ ਆ ਜਿਹਦੇ ਘਰ ਦੀਵਾ ਜਗਦਾ, ਇਸ ਘਰ 'ਚ ਮੈਂ 16 ਵਾਰ ਚੋਰੀ ਕੀਤੀ ਹੈ। ਤੇ ਚੋਰ ਦਾ ਬੱਚਾ ਕਿਉਂ ਹੱਸ ਪਿਆ? ਚੋਰ ਆਪਣੇ ਪੁੱਤ ਨੂੰ ਆਂਦਾ, ਤੂੰ ਹੱਸਿਆ ਕਿਉਂ ਆ? ਆਂਦਾ, ਹੱਸਿਆ ਇਸ ਕਰਕੇ ਆ ਵੀ ਜਿਹਦੇ ਘਰ 16 ਵਾਰ ਚੋਰੀ ਕੀਤੀ ਦੀਵਾ ਫੇਰ ਵੀ ਜਗੀ ਜਾਂਦਾ, ਤੇ ਆਪਣੇ ਘਰ ਤੇ ਪਾਪਾ ਕਦੀ ਕਦੀ ਬੁੱਝ ਜਾਂਦਾ। ਕਹਿੰਦਾ ਆਪਣੇ ਘਰ ਤੇ ਕਦੀ ਕਦੀ ਦੀਵੇ 'ਚ ਤੇਲ ਪਾਉਣ ਲਈ ਫੇਰ ਲਿਆਉਣਾ ਪੈਂਦਾ, ਜਿਹਦੇ ਘਰ ਤੂੰ 16 ਵਾਰ ਚੋਰੀ ਕਰ ਚੁੱਕਾ ਉਹ ਤੇ ਫੇਰ ਵੀ ਦੀਵਾ ਜਗੀ ਜਾਂਦਾ। ਤੇ ਯਾਦ ਰੱਖਿਓ, ਜਿਨ੍ਹਾਂ ਬਦਲੇ ਠੱਗੀਆਂ ਕਰੀਦੀਆਂ ਨਾ, ਉਹ ਫੇਰ ਵੀ ਨਹੀਂ ਵਿਕਾਸ ਕਰਦੇ, ਤੇ ਜਿਨ੍ਹਾਂ ਨਾਲ ਕੀਤੀਆਂ ਹੁੰਦੀਆਂ ਨਾ, ਉਹਨਾਂ ਦੇ ਪੁੱਤ ਫੇਰ ਕਾਰੋਬਾਰ ਚਲਾ ਲੈਂਦੇ ਆਪਣੇ, ਕਿਉਂਕਿ ਉਹਨਾਂ ਦੇ ਕੋਲ ਗੁਣ ਹੁੰਦੇ ਆ। ਗੁਣ ਸਿਖਾਓ ਆਪਣੇ ਧੀਆਂ ਪੁੱਤਾਂ ਨੂੰ, ਇਹ ਸਿਖਾਓ ਪੁੱਤ ਰੁਪਈਆ ਖਵਾ ਆਈ ਕਿਸੇ ਨੂੰ, ਖਾ ਕੇ ਨਾ ਆਈ, ਕਿਸੇ ਨੂੰ ਖਵਾ ਕੇ ਨਾ ਆਈ, ਖਾ ਆਈ। ਤੇ ਖਵਾਊਗਾ ਤਾਂ ਹੀ ਪੁੱਤ ਜੇ ਤੁਹਾਡਾ ਕਮਾਊ ਕਰੂਗਾ, ਤੇ ਜੇ ਤੁਹਾਡਾ ਬੱਚਾ ਕਮਾਈ ਕਰੂਗਾ ਤੇ ਉਹ ਕਹੂਗਾ ਕੋਈ ਗੱਲ ਨਹੀਂ, ਜੇ ਇੱਕ ਖਵਾਤਾ ਫੇਰ ਕਿਹੜੀ ਗੱਲ ਆ। ਪਰ ਜਿਹਨੂੰ ਖਾਣ ਦੀ ਆਦਤ ਪੈ ਗਈ ਨਾ, ਫਿਰ ਕਮਾਉਣ ਦੀ ਆਦਤ ਨਹੀਂ ਪੈਣੀ, ਫਿਰ ਠੂਠਾ ਫੜ ਕੇ ਮੰਗਣ ਦੀ ਆਦਤ ਪੈਣੀ, ਉਹਦੇ ਨਾਲ ਧੋਖਾ, ਉਹਦੇ ਨਾਲ ਬੇਈਮਾਨੀ, ਉਹਦੇ ਨਾਲ ਲੁੱਟ ਖਸੁੱਟ। ਅਸੀਂ ਮਲਕ ਭਾਗੋ ਨਹੀਂ ਬਣਾਉਣਾ, ਅਸੀਂ ਭਾਈ ਲਾਲੋ ਕਿਰਤੀ ਬਣਾਉਣਾ, ਬਸ ਆ ਚੇਤਾ ਰੱਖਿਓ। ਅਸੀਂ ਸਾਰੇ ਚਾਹੁੰਦੇ ਹਾਂ ਕਿ ਰਿਸਪੈਕਟ ਸਾਨੂੰ ਭਾਈ ਲਾਲੋ ਦੀ ਤਰ੍ਹਾਂ ਮਿਲੇ ਤੇ ਕੰਮ ਸਾਡੇ ਮਲਕ ਭਾਗੋ ਵਰਗੇ ਰਹਿੰਦੇ ਆ। ਕੰਮ ਅਸੀਂ ਆਪਣੇ ਭਾਈ ਲਾਲੋ ਵਰਗੇ ਕਰੀਏ, ਰਿਸਪੈਕਟ ਮੰਗਣ ਦੀ ਲੋੜ ਹੀ ਨਹੀਂ ਪੈਣੀ। ਇੱਜ਼ਤ ਤੇ ਆਪ ਹੀ ਆਪਣੇ ਆਪ ਹੀ ਹੋਣੀ ਹੈ, ਸਾਡੇ ਕੰਮਾਂ ਨੇ ਸਾਡੀ ਇੱਜ਼ਤ ਕਰਾ ਦੇਣੀ ਹੈ। ਤੋ ਇਸ ਕਰਕੇ ਮਹਾਰਾਜ ਸਾਨੂੰ ਬੜੇ ਪਿਆਰ ਨਾਲ ਸਮਝਾਉਂਦੇ ਆ, ਗੁਰ ਬਿਨ ਘੋਰ ਅੰਧਾਰ, ਭੱਟ ਸਾਹਿਬਾਨ ਕਹਿੰਦੇ ਆ, ਗੁਰ ਬਿਨ ਘੋਰ ਅੰਧਾਰ ਗੁਰੂ ਬਿਨ ਸਮਝ ਨਾ ਆਵੇ, ਗੁਰ ਬਿਨ ਸੁਰਤ ਨਾ ਸਿੱਧ, ਗੁਰੂ ਤੋਂ ਬਿਨਾਂ ਸੁਰਤ ਸਿੱਧੀ ਨਹੀਂ ਹੁੰਦੀ, ਗੁਰ ਬਿਨ ਮੁਕਤ ਨਾ ਪਾਵੇ, ਗੁਰ ਕਰ ਸੱਚ ਵਿਚਾਰ। ਇਹ ਸੱਚੀ ਵਿਚਾਰ ਆ ਕਿ ਮਨ ਸਾਡਾ ਗੁਰੂ ਨੂੰ ਧਾਰਨ ਕਰ ਲਵੇ। ਅਜੇ ਤੱਕ ਜਿਹੜੇ ਗੁਰੂ ਵਾਲੇ ਨਹੀਂ ਬਣੇ, ਆਓ ਆਪਣੀ ਜ਼ਿੰਦਗੀ 'ਚ ਇੱਕ ਪ੍ਰਣ ਕਰੀਏ, ਸੱਚਾ ਪਾਤਸ਼ਾਹ ਜੋ ਕੁਝ ਪਿੱਛੇ ਹੋ ਗਿਆ ਬਸ ਸਾਨੂੰ ਆਪਣੇ ਚਰਨੀ ਲਾਓ। ਅਸੀਂ ਆਪਣੇ ਘਰਾਂ ਜਿਹੜੀਆਂ ਮੇਰੀਆਂ ਭੈਣਾਂ ਅਜੇ ਤੱਕ ਬਾਣੀ ਪੜ੍ਹਨੀਆਂ ਸ਼ੁਰੂ ਨਹੀਂ ਕੀਤੀਆਂ, ਜਿਹੜੀਆਂ ਨਹੀਂ ਪੜ੍ਹ ਸਕਦੀਆਂ ਸੁਣੋ, ਸੁਣ ਤੇ ਸਕਦੇ ਹਾਂ ਆਪਾਂ, ਨਹੀਂ ਪੜ੍ਹ ਸਕਦੇ ਸੁਣ ਸਕਦੇ ਹਾਂ ਆਪਾਂ। ਜੇ ਕੋਈ ਨਹੀਂ ਪੜ੍ਹ ਸਕਦਾ ਸੁਣਿਆ ਜਾ ਸਕਦਾ। ਪੁਰਾਣੀਆਂ ਮਾਵਾਂ, ਪੁਰਾਣੇ ਬਜ਼ੁਰਗ ਵਿਚਾਰੇ ਅਨਪੜ੍ਹ ਸੀ, ਪਰ ਸੁਣ ਤੇ ਲੈਂਦੇ ਸੀ ਨਾ ਉਹ ਜਿੰਨੇ ਜੋਗੇ। ਮੈਂ ਕਹਿੰਦਾ ਪੁਰਾਣੇ ਆਪਣੇ ਬਜ਼ੁਰਗ ਭਾਵੇਂ ਬਲਦਾਂ ਨਾਲ ਵਾਹੀ ਕਰਦੇ ਸੀ ਨਾ, ਉਹ ਬੀ ਪਾਉਣ ਲੱਗਿਆਂ ਵੀ ਸਤਿਨਾਮ ਵਾਹਿਗੁਰੂ, ਛੱਟਾ ਦੇਣ ਲੱਗਿਆਂ ਵੀ ਸਤਿਨਾਮ ਵਾਹਿਗੁਰੂ। ਤੇ ਅੱਜ ਟਰੈਕਟਰ ਉੱਤੇ ਚਮਕੀਲਾ ਲਾਇਆ ਹੁੰਦਾ, ਟਰੈਕਟਰ ਉੱਤੇ ਗੰਦੇ ਤੋਂ ਗੰਦਾ ਗਾਣਾ ਲਾਇਆ ਹੁੰਦਾ, ਬੀਜ ਪਾਉਣ ਲੱਗਿਆਂ ਵੀ ਗੰਦ, ਅੱਗੇ ਆਟਾ ਤਿਆਰ ਕਰਨ ਲੱਗਿਆਂ ਵੀ ਫੇਰ ਗੰਦੇ ਗੀਤ, ਤੇ ਫਿਰ ਜਦੋਂ ਰੋਟੀਆਂ ਪੱਕਣੀਆਂ ਉਦੋਂ ਫੇਰ ਟੀਵੀ ਲਾਇਆ ਅੱਗੇ। ਤੇ ਪਕਾਉਣ ਵਾਲੇ ਤੋਂ ਆਪਾਂ ਆਸ ਲਾਉਂਦੇ ਵੀ ਇਹ ਹੁਣ ਗਾੜੀ ਭਾਈ ਮਨੀ ਸੋਹੀ ਬਣ ਜੇ, ਹੁਣ ਇਹ ਚੰਗਾ ਗੁਰੂ ਕਾ ਸਿੱਖ ਬਣ। ਇੱਦਾਂ ਨਹੀਂ ਹੋਣਾ ਪਿਆਰਿਓ, ਮਾਹੌਲ ਤੁਹਾਨੂੰ ਸਿਰਜਣਾ ਪੈਣਾ, ਥੋੜ੍ਹੇ ਬਹੁਤੇ ਵਿਚਾਰ ਚੇਂਜ ਕਰਨੇ ਪੈਣੇ ਆ ਕਿ ਸਾਡੇ ਘਰਾਂ 'ਚ ਗੁਰਮਤਿ ਆਵੇ, ਗੁਰੂ ਦੀ ਵਿਚਾਰ ਆਵੇ, ਬੱਚੇ ਬੱਚੇ ਨੂੰ ਨਸ਼ਿਆਂ ਤੋਂ ਰੋਕਣ ਲਈ ਚੰਗੀਆਂ ਗੱਲਾਂ ਆਪਣੇ ਬੱਚਿਆਂ ਨੂੰ, ਬੱਚੇ ਛੋਟੇ ਆ ਨਾ, ਉਹਨਾਂ ਨੂੰ ਸੇਵਾ ਕਰਨ ਦੀ ਆਦਤ ਪਾਈਏ। ਚਾਹ ਪਾਣੀ ਜਦੋਂ ਪਿਆਉਣਾ ਬੱਚੇ ਦੇ ਰਾਹੀਂ ਕਹੋ, ਜਾ ਪੁੱਤ ਦਾਦਾ ਜੀ ਨੂੰ ਪਾਣੀ ਦੇ ਕੇ ਆ, ਜਾ ਦਾਦੀ ਜੀ ਨੂੰ ਪ੍ਰਸ਼ਾਦਾ ਹੱਥੀਂ ਛਕਾ ਕੇ ਆ। ਇਹ ਗੱਲਾਂ ਬੱਚਿਆਂ 'ਚ ਪਾਉਣ ਦੀ ਜ਼ਰੂਰਤ ਹੈ। ਹੌਲੀ ਹੌਲੀ ਬਹੁਤਿਆਂ ਪਰਿਵਾਰਾਂ 'ਚ ਤਾਂ ਬੱਚਿਆਂ ਨੂੰ ਇਹ ਵੀ ਨਹੀਂ ਦੱਸਿਆ ਜਾ ਰਿਹਾ ਕਿ ਆਏ ਗਏ ਰਿਸ਼ਤੇਦਾਰ ਦੇ ਅੱਗੇ ਚਾਹ ਪਾਣੀ ਕਿੱਦਾਂ ਪਰੋਸਣਾ ਹੈ। ਮਸ਼ੀਨਾਂ ਨਹੀਂ ਬਣਾਉਣਾ ਅਸੀਂ ਆਪਣੇ ਧੀਆਂ ਪੁੱਤਾਂ ਨੂੰ, ਅਸੀਂ ਆਪਣੇ ਬੱਚਿਆਂ ਨੂੰ ਚੰਗੇ ਇਨਸਾਨ ਬਣਾਉਣਾ ਵਾ ਕਿ ਉਹਨਾਂ ਵਿੱਚ ਫੀਲਿੰਗ ਰਵੇ। ਵਿਦੇਸ਼ਾਂ ਵਿੱਚ ਸਭ ਤੋਂ ਵੱਡਾ ਨੁਕਸਾਨ ਜਿਹੜਾ ਆ ਰਿਹਾ ਨਾ, ਪਤਾ ਕਿਹੜਾ? ਤੁਹਾਡੇ ਵੀ ਧੀਆਂ ਪੁੱਤ ਬਾਹਰ ਪੁੱਛ ਲਿਓ ਭਾਵੇਂ, ਉਹ ਆਮ ਮਹਿਸੂਸ ਕਰਦੇ ਆ ਫੀਲਿੰਗਲੈਸ ਬੱਚੇ, ਫੀਲਿੰਗ ਮਾਰੀ ਜਾ ਰਹੀ ਆ ਵੀ ਮਾਂ ਬਾਪ ਦੇ ਪ੍ਰਤੀ ਜਿਹੜੀ ਫੀਲਿੰਗ ਹੋਣੀ ਚਾਹੀਦੀ ਨਾ, ਵੀ ਪਿਓ ਕੀ ਹੁੰਦਾ ਵਾ, ਮਾਂ ਕੀ ਹੁੰਦੀ ਆ, ਭੈਣ ਭਰਾ ਕੀ ਹੁੰਦੇ ਆ, ਰਿਸ਼ਤਿਆਂ ਦੀ ਕਦਰ ਕਿੱਦਾਂ ਕਰਨੀ ਆ, ਉਹ ਫੀਲਿੰਗਲੈਸ ਹਰ ਥਾਂ 'ਤੇ ਇੱਦਾਂ ਹੋ ਰਿਹਾ। ਪਹਿਲਾਂ ਵਿਦੇਸ਼ਾਂ 'ਚ ਕੰਮ ਸ਼ੁਰੂ ਹੋਇਆ, ਹੌਲੀ ਹੌਲੀ ਆਪਣੇ ਇੱਥੇ ਵੀ ਹੋਈ ਜਾਂਦਾ ਵਾ। ਫੀਲਿੰਗ ਹੁੰਦੀ ਸੀ ਕਿਤੇ ਪਿਓ ਨੂੰ ਕੁਝ ਹੋਣਾ ਤੇ ਪੁੱਤ ਦੀਆਂ ਚੀਕਾਂ ਨਿਕਲ ਜਾਣੀਆਂ, ਪਲ 'ਚ ਕਿਸੇ ਨੂੰ ਮਹਿਸੂਸ ਹੋਣਾ ਤੇ ਕਹਿਣਾ ਨਹੀਂ ਯਾਰ ਮੇਰਾ ਆਪਣਾ ਭਰਾ ਵਾ, ਮੇਰੇ ਵਾਸਤੇ ਸਭ ਕੁਝ ਇਹਨੇ ਕੀਤਾ ਵਾ। ਅੱਜ ਉਹ ਚੀਜ਼ਾਂ ਗਵਾਚ ਗਈਆਂ। ਨਾਟਕ ਵੇਖ ਕੇ ਅੱਖਾਂ 'ਚ ਅੱਥਰੂ ਆ ਰਹੇ ਆ। ਨਾਟਕ ਪਤਾ ਵੀ ਹੈਗਾ ਵੀ ਇੱਕ ਸੀਰੀਅਲ ਹੀ ਆ ਉਹ, ਇੱਕ ਫਿਲਮ ਵੇਖ ਕੇ, ਨਾਟਕ ਵੇਖ ਕੇ ਤੇ ਅੱਖਾਂ 'ਚ ਅੱਥਰੂ ਆ ਰਹੇ ਆ। ਘਰ 'ਚ ਕੋਈ ਆਪਣਾ ਜੀ ਪ੍ਰੋਬਲਮ ਆਉਂਦੀ ਆ ਤੇ ਫੀਲਿੰਗ ਹੀ ਖਤਮ ਹੋ ਗਈ। ਕਹਿੰਦੇ ਉਹਨੇ ਮੈਨੂੰ ਨਹੀਂ ਪੁੱਛਿਆ, ਮੈਂ ਇਹਨੂੰ ਘਰ ਨੂੰ ਪੁੱਛਾਂ।
ਉਹਨੇ ਮੈਨੂੰ ਨਹੀਂ ਕੁਆਇਆ, ਮੈਂ ਉਹਨੂੰ ਨਹੀਂ ਬੁਲਾਇਆ। ਇਹ ਬਹੁਤ ਛੋਟੀਆਂ ਗੱਲਾਂ ਨੇ, ਪਰ ਇਹਨਾਂ ਦੇ ਅਰਥ ਬੜੇ ਵੱਡੇ ਨੇ। ਸਮਾਜ ਵਿੱਚ ਇਹਨਾਂ ਗੱਲਾਂ ਨੂੰ ਆਪਣੀ ਜ਼ਿੰਦਗੀ 'ਚ ਲੈ ਕੇ ਆਓ। ਸਮਾਜ ਵਿੱਚ ਮਾੜੀ ਨਿੰਦਿਆ, ਇੱਕ ਚੇਤਾ ਰੱਖਣਾ, ਨਿੰਦਿਆ ਚੁਗਲੀ ਸਾਡਾ ਸਭ ਤੋਂ ਵੱਡਾ ਨੁਕਸਾਨ ਕਰਦੀ ਹੈ। ਕਿਸੇ ਦੀ ਮਾੜੀ ਗੱਲ ਨਾ ਕਰੋ, ਚੰਗੀ ਕਰੋ। ਜੇ ਕੋਈ ਮਾੜੀ ਕਰਦਾ ਉਹਨੂੰ ਰੋਕ ਦਿਓ ਵੀ ਭਾਈ ਛੱਡ, ਆਪਾਂ ਚੋਂ ਕੀ ਲੈਣਾ, ਕੋਈ ਚੰਗੀ ਗੱਲ ਕਰੀਏ। ਨਾ ਕੰਨਾਂ ਵਿੱਚ ਕੋਈ ਚੰਗੀ ਮਾੜੀ ਗੱਲ ਪਾਓ ਤੇ ਨਾ ਮਾੜੀ ਗੱਲ ਜ਼ੁਬਾਨ ਬੋਲੇ। ਸੰਬੰਧ ਬੜਾ ਕੰਨਾਂ ਦਾ ਤੇ ਜ਼ੁਬਾਨ ਦਾ ਡੂੰਘਾ ਹੈ। ਜੋ ਕੰਨ ਸੁਣਦੇ ਆ, ਜ਼ੁਬਾਨ ਉਹ ਬੋਲਦੀ ਹੈ। ਮੈਂ ਨਹੀਂ ਕਹਿੰਦਾ, ਗੁਰੂ ਅਮਰਦਾਸ ਦੀ ਬਾਣੀ ਕਹਿੰਦੀ ਹੈ, ਇਹ ਸਰਵਣੋ ਮੇਰਿਓ ਸਾਚੈ ਸੁਣਨੈ ਨੋ ਪਠਾਏ। ਹੇ ਮੇਰੇ ਸਰਵਣੋ, ਤੁਹਾਨੂੰ ਸੱਚ ਸੁਣਨ ਲਈ ਲਾਇਆ ਹੈ। ਇਹ ਸਰਵਣੋ ਮੇਰਿਓ ਸਾਚੈ ਸੁਣਨੈ ਨੋ ਪਠਾਏ, ਸਰੀਰ ਲਾਏ ਸੁਣੋ ਸਤ ਬਾਣੀ। ਜਿਤ ਸੁਣੀ ਮਨ ਤਨ ਹਰਿਆ ਹੋਆ, ਜਿਹਨੂੰ ਸੁਣਨ ਨਾਲ ਮਨ ਤੇ ਤਨ ਹਰਿਆ ਹੁੰਦਾ, ਰਸਨਾ ਰਸ ਸਮਾਣੀ। ਸੁਣਿਆ ਕੰਨਾਂ ਨੇ, ਰਸ ਰਸਨਾ ਚ ਆ ਗਿਆ। ਤੇ ਜੇ ਕੰਨਾਂ ਨੇ ਸੱਚ ਸੁਣਿਆ ਤੇ ਜ਼ੁਬਾਨ ਸੱਚ ਬੋਲਣ ਲੱਗ ਪਈ, ਤੇ ਜੇ ਕੰਨ ਝੂਠ ਸੁਣਨਗੇ ਤੇ ਜ਼ੁਬਾਨ ਝੂਠ ਬੋਲੇਗੀ। ਬਸ ਇਹ ਚੇਤਾ ਰੱਖਿਓ, ਜੇ ਭੜੋਲੇ 'ਚ ਪਾਈ ਕਣਕ ਆ ਨਾ, ਤੇ ਨਿਕਲਣੀ ਵੀ ਕਣਕ ਹੀ ਆ। ਜੇ ਭੜੋਲੇ 'ਚ ਮੱਕੀ ਪਾਈ ਆ ਤੇ ਮੱਕੀ ਨਿਕਲੇਗੀ, ਚੌਲ ਪਾਓਗੇ ਤੇ ਚੌਲ ਨਿਕਲੂਗਾ। ਇਹ ਕੰਨ ਸਰੀਰ ਵੀ ਤੇ ਭੜੋਲਾ ਹੀ ਆ, ਕੰਨਾਂ ਰਾਹੀਂ ਜੋ ਪਾਓਗੇ ਨਾ, ਨਿਕਲਣਾ ਉਹੀ ਆ। ਜੋ ਜੀ ਹੋਏ ਸੋ ਉਗਵੈ, ਜੋ ਅੰਦਰ ਆ ਉਹਨੇ ਉਗਣਾ ਹੀ ਉਗਣਾ ਵਾ। ਮੂੰਹ ਕਾ ਕਹਿਆ ਵਾਓ। ਇਸ ਕਰਕੇ ਬੀਜੀਏ ਚੰਗਾ, ਬੀਜਣ ਲੱਗਿਆਂ ਚੰਗਾ ਸੋਚੀਏ।